ਹੁਣ ਅੱਜ ਮੈਂ ਤੁਹਾਨੂੰ ਦੱਸੂੰਗੀ ਕੁਝ ਬੇਸਿਕ ਵੇਲਸ ਜਿਨ੍ਹਾਂ ਨੂੰ ਆਪਾਂ ਬਣਾ ਸਕਦੇ ਹਾਂ ਸੂਟਸ ਦੇ ਉੱਪਰ। ਫਸਟ ਆਫ ਆਲ ਕਿਹੜੀ ਆ, ਜਸਟ ਆਪਾਂ ਕੋਈ ਵੀ ਕਲਰ ਲੈ ਸਕਦੇ ਹਾਂ। ਮੇਰੇ ਕੋਲ ਇਸ time magenta and white colour ਲਿਆ ਹੈ ਮੈਂ, ਠੀਕ ਹੈ। ਤੁਸੀਂ ਕੋਈ ਵੀ ਕਲਰ ਲੈ ਸਕਦੇ ਹੋ, ਗ੍ਰੀਨ ਲੈ ਸਕਦੇ ਹੋ ਵੇਲ ਬਣਾਉਣ ਲਈ ਵੈਸੇ ਤਾਂ। ਜਸਟ ਆਪਾਂ ਪਤਲੀ ਜਿਹੀ ਵੇਲ ਖਿੱਚਾਂਗੇ ਪਹਿਲੇ, ਠੀਕ ਹੈ। Then ਐਵੇਂ ਆਪਾਂ ਉਹਦੀਆਂ ਪੈਟਲਸ ਕੱਟਾਂਗੇ, ਜਿਵੇਂ ਆਪਾਂ ਸਟੈਮਸ ਕੱਟਦੇ ਨਾ ਉਵੇਂ। ਸਟ੍ਰੇਟ ਸਟ੍ਰੇਟ ਹੀ ਕੱਢਾਂਗੇ, ਠੀਕ ਹੈ। ਬ੍ਰਸ਼ ਨੰਬਰ ਮੈਂ ਮੈਂ ਪੰਜ ਯੂਜ਼ ਕਰ ਰਹੀ ਹਾਂ, ਛੋਟਾ ਬ੍ਰਸ਼ ਵੀ ਯੂਜ਼ ਕਰ ਸਕਦੇ ਹਾਂ। ਜੇ ਤਾਂ ਆਪਾਂ ਬਿਲਕੁਲ ਛੋਟੀ ਬਣਾਉਣੀਆਂ ਨੇ ਤਾਂ ਮੈਂ ਬ੍ਰਸ਼ ਨੰਬਰ ਲਿਆ ਇੱਕ, ਇੱਕ ਦੋ ਤਿੰਨ, ਕੋਈ ਵੀ ਯੂਜ਼ ਕਰ ਸਕਦੇ ਤੁਸੀਂ। ਇੱਕ ਸਾਈਡ ਤੇ ਵਾਈਟ, ਇੱਕ ਸਾਈਡ ਤੇ ਮਜੰਟਾ। Then ਆਪਾਂ ਐਵੇਂ ਛੋਟੇ ਛੋਟੀਆਂ ਪੈਟਲਸ ਬਣਾ ਸਕਦੇ ਹਾਂ, ਠੀਕ ਹੈ। Then ਫਿਰ ਤੋਂ ਇੱਕ ਸਾਈਡ ਤੇ ਵਾਈਟ, ਇੱਕ ਸਾਈਡ ਤੇ ਮਜੰਟਾ, ਡਾਰਕ ਕਲਰ ਉੱਪਰ ਇੱਕ light colour according to your choice. Then ਆਪਾਂ ਕੀ ਕਰ ਸਕਦੇ ਹਾਂ, ਇਹਦੇ ਅੰਦਰ ਵਾਈਟ ਡਾਟ ਦੇ ਸਕਦੇ ਹਾਂ, ਜਿਹਦੇ ਨਾਲ ਕਿ ਆਪਾਂ ਇਹਨੂੰ ਹੋਰ ਐਮਬੈਲਿਸ਼ ਕਰ ਸਕਦੇ ਹਾਂ। ਕਿਸੇ ਵੀ ਤਰ੍ਹਾਂ ਨਾਲ ਆਪਾਂ ਇਹਨੂੰ ਐਮਬੈਲਿਸ਼ ਕਰ ਸਕਦੇ ਹਾਂ ਹੋਰ, ਠੀਕ ਹੈ। ਇਹਦੇ ਨਾਲ ਆਪਾਂ ਸੂਟਸ ਨੂੰ ਕਿਵੇਂ ਕਵਰ ਅਪ ਕਰਨਾ ਆ, ਠੀਕ ਹੈ, ਤੁਸੀਂ ਆਪਣੇ ਅਕੋਰਡਿੰਗ ਡਿਜ਼ਾਈਨਿੰਗ ਕਰ ਸਕਦੇ ਹੋ। ਡਿਜ਼ਾਈਨਿੰਗ ਕਰਕੇ ਮੈਨੂੰ ਸੈਂਡ ਕਰ ਸਕਦੇ ਹੋ। Thank you.